ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ ਆ ਜੀ ਤੁਸੀਂ ਧਾਰੀਵਾਲ ਦੇ ਵਿੱਚ ਇਹ ਮੁਕੰਮਲ ਬੰਦ ਦਾ ਸਮਰਥਨ ਸਾਰੇ ਲੋਕਾਂ ਕੋ ਲੈ ਰਹੇ ਜੇ ਮੈਂ ਸੰਦੀਪ ਕੁਮਾਰ ਮੇਰੀ ਇੱਥੇ ਮੋਟਰਸਾਈਕਲਾਂ ਦੀ ਰਿਪੇਅਰ ਦੀ ਦੁਕਾਨ ਆ ਮੈਂ ਪਹਿਲਗਾਉਂ ਦੇ ਵਿੱਚ ਹੋਏ ਹਮਲੇ ਦੀ ਸਖਤ ਨਿੰਦਾ ਕਰਦਾ ਹਾਂ ਕਿਉਂਕਿ ਉੱਥੇ ਨਿਰਦੋਸ਼ ਲੋਕਾਂ ਨੂੰ ਬਹੁਤ ਬੁਰੀ ਤਰ੍ਹਾਂ ਪੁੱਛ ਪੁੱਛ ਕੇ ਮਾਰਿਆ ਗਿਆ ਜਿਹਦੀ ਮੈਂ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਅੱਗੇ ਅਪੀਲ ਕਰਦਾ ਹਾਂ ਕਿ ਇਹਨਾਂ ਤੇ ਸਖਤ ਸਖਤ ਕਾਰਵਾਈ ਜਲ ਤੋਂ ਜਲਦ ਹੋਵੇ ਤਾਂ ਜੋ ਲੋਕ ਹਿੰਦੂ ਮੁਸਲਿਮ ਸਿੱਖ ਸਾਈ ਇਥੇ ਭਾਈਚਾਰੇ ਨਾਲ ਰਹਿਣ ਤੇ ਇੱਕ ਦੂਜੇ ਦਾ ਸਮਰਥਨ ਕਰਨ ਤੇ ਜੋ ਵੀ ਕਸ਼ਮੀਰ ਦੇ ਵਿੱਚ ਹੋਇਆ ਉਹਨੂੰ ਮੋੜ ਤੋਂ ਉਥੋਂ ਦਾ ਜਨ ਜੀਵਨ ਜਿਹੜਾ ਵਾ ਉਹ ਦੁਬਾਰਾ ਖੁਸ਼ਹਾਲ ਬਣਿਆ ਰਵੇ ਭਾਜੀ ਮੈਂ ਵਿਕਾਸ ਬਬਰ ਕਾਰੀਵਾਦ ਸਿਟੀ ਕੇਬਲ ਦਾ ਡਿਸਟ੍ਰਿਬਿਊਟਰ ਆ ਫਾਸਟਵੇ ਦਾ ਅੱਜ ਸਾਡਾ ਧਾਰੀਵਾਲ ਜੋ ਬੰਦ ਹੋਇਆ ਹੈ ਇਹ ਰੋਸ਼ਵਜੋ ਕੇ ਜੋ ਪੈਲਗਾਂ ਪਿਛਲੇ ਪਿਛਲੇ ਦਿਨਾਂ ਉਹ ਜਿਹੜੇ ਪੈਲਗਾਂ ਦੇ ਵਿੱਚ ਹਿੰਦੂਆਂ ਨੂੰ ਚੁੰਨ-ਚੁੰਨ ਕੇ ਮਾਰਿਆ ਗਿਆ ਮੁਸਲਮਤ ਵਧੀਆਂ ਵੱਲੋਂ ਉਹਦੇ ਰੋਸ਼ਵਜੋ ਧਾਰੀਵਾਲ ਦੇ ਸਾਰੇ ਹਿੰਦੂ ਸੰਗਠਨ ਹੋਰ ਭਾਈਚਾਰਾ ਸਾਰਿਆਂ ਨੇ ਮਿਲ ਕੇ ਇੱਕ ਕਾਲ ਕੀਤੀ ਸੀਗੀ ਕਿ ਇਹਦੇ ਰੋਸ਼ਵਜੋ ਆਪਾਂ ਧਾਰੀਵਾਲ ਬੰਦ ਕਰਨਾ ਹੈ ਤੇ ਉਹ ਬਹੁਤ ਵਧੀਆ ਮੁਕੰਮਲ ਤੌਰ ਤੇ ਧਾਰੀਵਾਲ ਬੰਦ ਹੋਇਆ ਦੁਕਾਨਦਾਰਾਂ ਨੇ ਪਿੰਡਾਂ ਦੇ ਲੋਕਾਂ ਨੇ ਔਰ ਹੋਰ ਵੀ ਹਿੰਦੂ ਸੰਗਠਨਾਂ ਨੇ ਇਸ ਬੰਦ ਦੀ ਕਾਲ ਦਾ ਸਮਰਥਨ ਕੀਤਾ ਸਾਰੀਆਂ ਦੁਕਾਨਾਂ ਬੰਦ ਹੈ ਸवाय ਮੈਡੀਕਲ ਸ਼ਾਪਸ ਤੇ ਦੁੱਧ ਦੀਆਂ ਦੁਕਾਨਾਂ ਵੱਲੋਂ ਤੇ ਮੈਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਤੇ ਗ੍ਰਹਿ ਮੰਤਰੀ ਆਪਣੇ ਅਮਿਤ ਸ਼ਾਹ ਜੀ ਨੂੰ ਬੇਨਤੀ ਕਰਦਾ ਸਮੂਹ ਹਿੰਦੂ ਸੰਗਠਨ ਤੇ ਸ਼ਹਿਰ ਵਾਸੀਆਂ ਵੱਲੋਂ ਇਹ ਇਹਦੇ ਕਤਲੇਆਮ ਦੇ ਵਿੱਚ ਹਿੰਦੂ ਨੂੰ ਜਿਹੜਾ ਪੁੱਛ-ਪੁੱਛ ਕੇ ਧਰਮ ਨੂੰ ਪੁੱਛ-ਪੁੱਛ ਕੇ ਜਿਹੜਾ ਉਹਨਾਂ ਨੂੰ ਚੁੰਨ-ਚੁੰਨ ਕੇ ਮਾਰਿਆ ਉਹਦੇ ਵੱਲੋਂ ਜਿਹੜੇ ਉਹਨਾਂ ਦੇ ਦੋਸ਼ੀ ਨੇ ਜਿਹੜੇ ਅੱਤਵਾਦੀ ਨੇ ਸਾਰੇ ਆਰਮੀ ਪੀ ਵੱਲੋਂ ਵੀ ਆਪਾਂ ਬੇਨਤੀ ਕਰਦੇ ਆ ਕਿ ਇਹਨਾਂ ਨੂੰ ਸਖਤੋ ਸਖਤ ਕਾਰਵਾਈ ਕੀਤੀ ਜਾਵੇ ਤੇ ਅੱਗੇ ਤੇ ਐਸਾ ਪ੍ਰਬੰਧ ਕੀਤਾ ਜਾਵੇ ਇੰਨੀ ਸਿਕਿਉਰਿਟੀ ਵਧਾਈ ਜਾਵੇ ਕਿ ਜਿਹੜਾ ਟੂਰਿਸਟ ਉੱਥੇ ਗਿਆ ਉਹਨੂੰ ਉੱਤੇ ਸੇਫ ਮਹਿਸੂਸ ਹੋਵੇ ਦੇ ਨਾਲ ਉਹਨੂੰ ਇਹ ਨਾ ਲੱਗੇ ਕਿ ਅਸੀਂ ਕਿਤੇ ਹੋਰ ਪਾਕਿਸਤਾਨ ਜਾਂ ਐਸੇ ਮੁ슬림 ਕੰਟਰੀ ਚ ਆ ਗਏ ਆ ਉਹਨੂੰ ਲੱਗੇ ਕਿ ਆਪਾਂ ਟੂਰਿਸਟ ਆ ਆਪਾਂ ਸੇਫ ਆ ਤੇ ਇਹ ਆਪਣਾ ਹਿੰਦੁਸਤਾਨ ਦਾ ਹੀ ਜਿਹੜਾ ਕਸ਼ਮੀਰ ਆ ਉਹ ਆਪਣਾ ਅਭੀ ਨੰਗਾ ਹੈਗਾ ਤੇ ਮੈਂ ਬੇਨਤੀ ਕਰਦਾ ਕਿ ਇਸ ਤਰ੍ਹਾਂ ਦਾ ਅੱਗੇ ਤੋਂ ਕਾਰਵਾਈ ਜਿਹੜੀ ਹੈ ਉਹ ਇਹਨਾਂ ਦੇ ਸਖਤ ਕਾਰਵਾਈ ਕੀਤੀ ਜਾਵੇ ਤੇ ਦੋਸ਼ਾਂ ਨੂੰ ਜਿਹੜਾ ਹੈ ਉਹ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਤਾਂ ਕਿ ਅਜਾ ਕਤਲ ਆਮਗਾਗੇ ਕਦੀ ਨਾ ਹੋਵੇ ਜਾਹਿਨ ਜਾਹਿਨ ਜੈ ਭਾਰਤ ਸਭ ਤੋਂ ਪਹਿਲਾਂ ਤਾਂ ਮੇਰੀ ਸਾਰਿਆਂ ਨੂੰ ਜੈ ਸ਼ੰਕਰ ਦੀ ਕਿ ਮੈਂ ਧਾਰੀਵਾਲ ਦਾ ਰਹਿਣ ਵਾਲਾ ਵਾਸੀ ਵਿਸ਼ਾਲ ਕਿ ਮੇਰਾ ਕੰਮ ਹੈਗਾ ਸਬਜੀ ਦਾ ਜੀ ਠੀਕ ਹੈ ਜੀ ਜਿਹੜਾ ਪਹਿਲਗਾਮ ਦੇ ਵਿੱਚ ਹਮਲਾ ਹੋਇਆ ਵਾ ਬਹੁਤ ਮਾੜੀ ਘਟਨਾ ਹੋਈ ਹੈ ਜਿਹੜੀ ਉਹਦੇ ਵਿਰੁੱਧ ਚੱਲਦੇ ਸਾਡਾ ਸਾਰਾ ਸ਼ਹਿਰ ਧਾਰੀਵਾਲ ਜਿਹੜਾ ਵਾ ਬੰਦ ਵਾ ਸਾਡਾ ਕੰਮ ਖੁੱਦ ਦਾ ਸਬਜੀ ਦਾ ਜੀ ਆਪ ਬੰਦ ਕਰਕੇ ਬੈਠੇ ਆ ਕਿ ਸਾਰੇ ਸ਼ਹਿਰ ਨੇ ਸਾਡੇ ਨਾਲ ਸੰਯੋਗ ਦਿੱਤਾ ਇਸ ਚੀਜ਼ ਦਾ ਕਿ ਮੇਰੇ ਸ਼ਹਿਰ ਦੇ ਦੇਸ਼ ਦੇ ਪ੍ਰਧਾਨ ਮੰਤਰੀ ਅੱਗੇ ਅਪੀਲ ਵਾਹੀ ਕਿ ਜਿਹੜੇ ਆ ਜਿਨ੍ਹਾਂ ਨੇ ਕਾਨੂੰਨੀ ਹਰਕਤ ਕੀਤੀ ਆ ਉਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇ ਜੀ ਮੈਂ ਮੇਰਾ ਨਾਲ ਮੀਸ਼ ਕੁਮਾਰ ਆ ਸਾਡੀ ਫਰੂਟ ਦੀ ਦੁਕਾਨ ਆ ਇਹ ਮੁਕੰਮਲ ਤੌਰ ਤੇ ਹੜਤਾਲ ਆ ਤੇ ਇਹ ਜਿਹੜੀ ਪਹਿਲਗਾਮ ਦੇ ਵਿੱਚ ਰਹਾਸ ਆ ਬਹੁਤ ਹੀ ਮੰਦ ਭਗਾ ਹਾਸਾ ਤੇ ਇਹ ਜਿਹੜੇ ਦੋਸ਼ੀ ਨੇ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਇਹੋ ਹੀ ਅਸੀਂ ਮੰਗ ਕਰਦੇ ਹਾਂ ਕਿ ਅੱਗੇ ਤੋਂ ਕੋਈ ਇਹੋ ਜਿਹਾ ਕੰਮ ਨਾ ਕਰੇ ਜੀ